ਮੇਰੇ ਖੂਨ ਦੇ ਲੱਖ ਦਰਿਆਵਾਂ ਦਾ ਪਾਣੀ ਕਿੰਨਾ ਮੁੱਲ। ਅੱਜ ਇੱਕ ਨਹੀਂ, ਕਈ ਨਾਗਰਿਕ ਗੁਰੂ ਜੀ ਆਪਣੇ ਫੌਜੀ ਪਾ ਰਹੇ, ਪਰ ਮੇਰੇ ਲੱਖਾਂ ਦੇ ਰਣਜੀਤ ਕਿਸੇ ਨਾਗਰਿਕ ਤੋਂ ਰੰਗ ਰੂਪ ਨਾ ਰੂਪ ਨਾ ਅਬਦਾਲੀਆਂ ਤੋਂ। ਝੋਲਾ ਹੈ ਤੇ ਪੂਰਾ ਕੋਈ ਅੱਜ ਲੱਭਦਾ ਨਹੀਂ ਅਬਦਾਲੀਆਂ।
ਸ਼ੇਰਪੁਰ ਚੌਕ।
ਅਕਾਲ ਤਖਤ ਵੀ ਰਿਹਾ ਨਾ ਸਾਂਝਾ, ਉਸ ਤੇ ਆਪਣਿਆਂ ਨੇ ਕੌਮ ਡੋਬਤੀ, ਉੱਠ ਕੇ ਡੂੰਘਾ ਟੋਇਆ। ਅਕਾਲ ਤਖਤ ਵੀ ਰਿਹਾ ਨਾ ਸਾਂਝਾ, ਉਸ ਤੇ ਕਬਜ਼ਾ ਹੋਇਆ। ਆਪਣਿਆਂ ਨੇ ਕੌਮ ਡੋਬਤੀ, ਉੱਠ ਕੇ ਡੂੰਘਾ ਟੋਇਆ।
ਬਾਲਵੀਰ ਨੂੰ ਸਮਰਪਿਤ ਅੱਜ ਜਿਹੜਾ ਲੰਗਰ ਲਗਾਇਆ ਗਿਆ ਹੈ, ਬਹੁਤ ਹੀ ਸ਼ਲਾਘਾਯੋਗ ਆ, ਕੀ ਕਹਿਣਾ ਚਾਹੋਗੇ?
ਅੱਜ ਦੋ ਵਿਸ਼ੇਸ਼ ਦਿਨ ਨੇ। ਇੱਕ ਤਾਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅੱਜ ਜਨਮ ਦਿਹਾੜਾ ਹੈ, ਗੁਰਪੁਰਬ ਹੈ, ਤੇ ਦੂਜਾ ਅੱਜ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਅੱਜ ਸ਼ਹੀਦੀ ਸਮਾਗਮ ਹੈ। ਸ੍ਰੀ ਫਤਿਹਗੜ੍ਹ ਸਾਹਿਬ 'ਚ ਅੱਜ ਬਹੁਤ ਜਾਹੋ ਜਲਾਲ ਨਾਲ ਉੱਥੇ ਨਗਰ ਕੀਰਤਨ ਅੱਜ ਨਿਕਲ ਰਹੇ ਨੇ। ਅੱਜ ਸਾਡੇ ਟਰੈਫਿਕ ਪੁਲਿਸ ਦੇ ਸਾਰੇ ਜਿਹੜੇ ਸਾਥੀ ਹੈ, ਉਹਨਾਂ ਨੇ ਇੱਕ ਰਲ ਕੇ ਉੱਦਮ ਕੀਤਾ ਕਿ ਆਪਣੀਆਂ ਤਨਖਾਹਾਂ ਚੋਂ ਪੈਸੇ ਇਕੱਤਰ ਕਰਕੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਤੇ ਭਾਈ ਮੋਤੀ ਲਾਲ ਮਹਿਰਾ ਜੀ ਨੂੰ ਸਮਰਪਿਤ ਅੱਜ ਇਹ ਜਿਹੜਾ ਦੁੱਧ ਦਾ ਲੰਗਰ ਅਸੀਂ ਲਗਾਇਆ ਹੈ, ਕਿਉਂਕਿ ਤੁਸੀਂ ਜਾਣਦੇ ਹੋ ਕਿ ਸ਼੍ਰੀ ਮੋਤੀ ਲਾਲ ਮਹਿਰਾ ਜੀ ਜਿਹੜੇ ਸੀਗੇ, ਉਹ ਵਜ਼ੀਰ ਖਾਨ ਦੇ ਜਿਹੜਾ ਕੈਦਖਾਨਾ ਸੀ, ਉਹਦੇ ਵਿੱਚ ਉਹ ਰਸੋਈਏ ਦੀ ਸੇਵਾ ਕਰਦੇ ਸੀ। ਉਹਨਾਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਜਿਹੜੇ ਕੈਦ 'ਚ ਨੇ, ਤਾਂ ਉਹ ਲੰਗਰ ਤਿਆਰ ਕਰਕੇ ਲੈ ਕੇ ਗਏ, ਪਰ ਮਾਤਾ ਗੁਜਰੀ ਜੀ ਨੇ ਉਹ ਲੰਗਰ ਖਾਣ ਤੋਂ ਇਨਕਾਰ ਕਰਤਾ ਕਿ ਮੈਂ ਇਹਨਾਂ ਦਾ ਲੰਗਰ ਨਹੀਂ ਛਕਣਾ। ਤਾਂ ਭਾਈ ਮੋਤੀ ਲਾਲ ਮਹਿਰਾ ਆਪਦੇ ਪਰਿਵਾਰ ਨਾਲ ਆ ਕੇ ਸਲਾਹ ਕੀਤੀ ਉਹਨਾਂ ਨੇ, ਤੇ ਫਿਰ ਉਹ ਦੁੱਧ ਜਿਹੜਾ ਦੁੱਧ ਦੀ ਸੇਵਾ ਲੈ ਕੇ ਗਏ ਤੇ ਉਹਨਾਂ ਨੇ ਜਿਹੜਾ ਜੇਲ੍ਹ ਦੇ ਬਾਹਰ ਸੰਤਰੀ ਖੜ੍ਹਾ ਸੀ, ਕਿਉਂਕਿ ਉਹ ਜਾਣ ਨਹੀਂ ਸੀ ਦਿੰਦਾ, ਉਹਨੇ ਉਹਨਾਂ ਨੂੰ ਦੱਸਿਆ ਕਿ ਕੀ ਤੁਹਾਨੂੰ ਪਤਾ ਹੈ ਕਿ ਇਹਦੀ ਕਿੰਨੀ ਸਜ਼ਾ ਚੁਕਾਣੀ ਪੈ ਸਕਦੀ ਹੈ? ਉਹਨਾਂ ਨੇ ਉਹਨੂੰ ਰਿਸ਼ਵਤ ਦੇ ਰੂਪ 'ਚ ਆਪਣੀ ਪਤਨੀ ਦੇ ਜੇਵਰ ਸਮਰਪਿਤ ਕਰਤੇ ਤੇ ਉਹਨਾਂ ਨੇ ਜਾ ਕੇ ਮਾਤਾ ਜੀ ਨੂੰ ਜਿਹੜਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਤੇ ਉਹਦੀ ਸਜ਼ਾ ਉਹਨਾਂ ਨੂੰ ਆਪਣੀ ਲਾਸਾਨੀ ਸ਼ਹਾਦਤ ਦੇ ਕੇ ਉਹਨਾਂ ਦੀ ਮਾਤਾ ਜੀ ਨੂੰ, ਉਹਨਾਂ ਦੀ ਪਤਨੀ ਤੇ ਉਹਨਾਂ ਦੇ ਬੇਟੇ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ ਤੇ ਜਿਹੜੀ ਉਹਨਾਂ ਨੂੰ ਇਸ ਤਰ੍ਹਾਂ ਸ਼ਹਾਦਤ ਦਿੱਤੀ ਗਈ। ਅੱਜ ਉਹਨਾਂ ਨੂੰ ਯਾਦ ਕਰਨਾ ਬਣਦਾ ਤੇ ਅੱਜ ਅਸੀਂ ਸਾਰਿਆਂ ਨੇ ਰਲ ਕੇ ਜਿਹੜਾ ਇੱਥੇ ਦੁੱਧ ਦੀ ਸੇਵਾ ਲੰਗਰ ਜਿਹੜੇ ਲਗਾਏ ਨੇ ਤੇ ਜਿਹੜੀ ਲੁਧਿਆਣਾ ਪੁਲਿਸ ਹੈ, ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ ਦੀ ਅਗਵਾਈ 'ਚ ਹਰ ਸਮੇਂ ਅਲੱਗ-ਅਲੱਗ ਤਰ੍ਹਾਂ ਦੇ ਕੰਮ ਕਰਨ 'ਚ ਮੋਹਰੀ ਰਹਿੰਦੀ ਹੈ ਤੇ ਅਸੀਂ ਅੱਜ ਵੀ ਜਿਹੜਾ ਉਹਨਾਂ ਦੀ ਜਿਹੜੀ ਵਧੀਆ ਸੋਚ ਨਾਲ ਅੱਜ ਅਸੀਂ ਇਹ ਲੰਗਰ ਲਾਇਆ ਤੇ ਨਾਲ ਬਾਕੀ ਪਬਲਿਕ ਨੂੰ ਵੀ ਸੁਨੇਹਾ ਹੈ ਕਿ ਜਿਹੜੇ ਆਪਣੇ ਬੱਚੇ ਹੈ, ਉਹਨਾਂ ਨੂੰ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਬਾਰੇ ਜ਼ਰੂਰ ਦੱਸਣਾ ਚਾਹੀਦਾ ਹੈ, ਤਾਂ ਕਿ ਬੱਚੇ ਜਿਹੜੇ ਹੈ ਉਹ ਦੇਖਣ ਕਿ ਸਾਡਾ ਜਿਹੜਾ ਇਤਿਹਾਸ ਹੈ ਉਹ ਕਿਹੋ ਜਿਹੀਆਂ ਕੁਰਬਾਨੀਆਂ ਨਾਲ ਭਰਿਆ ਪਿਆ। ਤੇ ਨਾਲ ਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਸ਼ਹਿਰ ਨਿਵਾਸੀਆਂ ਨੂੰ ਸੁਨੇਹਾ ਦਿੰਦਾ ਕਿ ਟਰੈਫਿਕ ਨਿਯਮਾਂ ਦੀ ਪਾਲਣਾ ਕਰੋ। ਆਓ ਆਪਾਂ ਰਲ ਕੇ ਲੁਧਿਆਣਾ ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਈਏ। Thank you, ਜੈ ਹਿੰਦ।